ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਹਨਾਂ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, 1 ਇੰਚ ਜ਼ਮੀਨ ਜਿਹੜੀ ਅਕਵਾਇਰ ਨਹੀਂ ਹੋਣ ਦਿੱਤੀ ਜਾਏਗੀ।
ਮੈਂ ਕਹਿ ਸਕਦਾ, ਮੇਰੇ 20-25 ਸਾਲ ਦੇ ਇਤਿਹਾਸ ਵਿੱਚ ਐਡਾ ਵੱਡਾ ਧਰਨਾ ਨਹੀਂ ਦੇਖਿਆ ਜਿੰਨਾ ਅੱਜ। ਆਪ ਘਰੋਂ ਨਿਕਲ ਕੇ, ਤੁਰ ਕੇ, ਗੱਡੀਆਂ ਤੇ, ਜੋ ਸਾਧਨ ਹੈ, ਇੱਥੇ ਪਹੁੰਚੇ ਹਜ਼ਾਰਾਂ ਦੀ ਗਿਣਤੀ।
ਜਿਹੜਾ ਆਉਣ ਵਾਲਾ ਸਮਾਂ ਵਾ, ਉਹ ਅਕਾਲੀ ਦਲ ਦਾ ਵਾ।
ਤੇ ਅੱਜ ਤੁਹਾਨੂੰ ਪੈਸੇ ਮਿਲ ਜੂਗੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਅੱਗੇ ਕੁਝ ਨਹੀਂ ਮਿਲਣਾ।
ਤੇ ਜਿਹੜਾ ਧਰਨਾ ਵਾ, ਜਦੋਂ ਤੱਕ ਆਹ ਸਕੀਮ ਨਹੀਂ ਖਾਰਜ ਕਰਦੇ, ਉਦੋਂ ਤੱਕ ਪੂਰੇ ਪੰਜਾਬ 'ਚ ਧਰਨੇ ਲਾਏ ਜਾਣੇ ਪਾਰਟੀ ਵੱਲੋਂ।
Ludhiana Live ਦੇਖ ਰਹੇ ਤੁਸੀਂ ਤੇ ਮੈਂ ਹਾਂ ਟਿੰਕਾ ਜੱਟ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲੁਧਿਆਣਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ ਲੈਂਡ ਪੋਲਿੰਗ ਸਕੀਮ ਦੇ ਖਿਲਾਫ ਜਿਹੜਾ ਰੋਸ ਧਰਨਾ ਦਿੱਤਾ ਗਿਆ ਸੀ। ਭਾਰੀ ਬਰਸਾਤ ਦੇ ਕਾਰਨ ਜਿਹੜੇ ਇਹਨਾਂ ਦੇ ਅਕਾਲੀ ਵਰਕਰ, ਵਲੰਟੀਅਰ, ਸਪੋਰਟਰ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ। ਉੱਥੇ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੈਂਡ ਪੋਲਿੰਗ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ, ਆਪ ਸਰਕਾਰ ਦੇ ਵੱਲੋਂ ਜਿਹੜੀ ਲੋਕਾਂ ਦੀ ਜ਼ਮੀਨਾਂ ਜਿਹੜੀਆਂ ਖੋਹੀਆਂ ਜਾ ਰਹੀਆਂ ਨੇ ਕਿਸਾਨ ਭਰਾਵਾਂ ਦੀਆਂ, ਜਿਹਦੇ ਨਾਲ ਹਰੇਕ ਵਰਗ ਦੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਦਾ ਬਹੁਤ ਨੁਕਸਾਨ ਹੋਵੇਗਾ। ਉਹਨਾਂ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, 1 ਇੰਚ ਜ਼ਮੀਨ ਜਿਹੜੀ ਅਕਵਾਇਰ ਨਹੀਂ ਹੋਣ ਦਿੱਤੀ ਜਾਏਗੀ। ਹੁਣ ਦੇਖਣਾ ਤਾਂ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਜਿਹੜੀ ਅਕਾਲੀ ਦਲ ਪਾਰਟੀ ਹੈ, ਉਹ ਇਸ ਸਕੀਮ ਨੂੰ ਲੈ ਕੇ ਕਿਸ ਤਰ੍ਹਾਂ ਦਾ ਰੋਲ ਜਿਹੜਾ ਉਹ ਅਦਾ ਕਰਦੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ Ludhiana Live ਦੇ ਨਾਲ।
ਦੇਖੋ, ਅੱਜ ਸਿਰ ਝੁਕਦਾ ਅਕਾਲੀ ਵਰਕਰਾਂ ਦੇ ਸਾਹਮਣੇ। ਇੰਨੇ ਮੀਂਹ ਦੇ ਬਾਵਜੂਦ ਆਪ ਘਰੋਂ ਨਿਕਲ ਕੇ, ਤੁਰ ਕੇ, ਗੱਡੀਆਂ ਤੇ, ਜੋ ਸਾਧਨ ਹੈ, ਇੱਥੇ ਪਹੁੰਚੇ ਹਜ਼ਾਰਾਂ ਦੀ ਗਿਣਤੀ। ਮੈਂ ਕਹਿ ਸਕਦਾ, ਮੇਰੇ 20-25 ਸਾਲ ਦੇ ਇਤਿਹਾਸ ਵਿੱਚ ਐਡਾ ਵੱਡਾ ਧਰਨਾ ਨਹੀਂ ਦੇਖਿਆ ਜਿੰਨਾ ਅੱਜ।
ਜਿਹੜੀ ਆ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਵੱਲੋਂ ਲੈਂਡ ਪੋਲਿੰਗ ਜਿਹੜੀ ਸਕੀਮ ਕੱਢੀ ਗਈ ਆ, ਉਹਦੇ ਖਿਲਾਫ ਇਹ ਪ੍ਰਧਾਨ ਸਾਡੇ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਲੁਧਿਆਣਾ ਧਰਨਾ ਲਾਇਆ ਗਿਆ ਜੀ। ਤੇ ਇੰਨੀ ਬਾਰਿਸ਼ ਦੇ ਬਾਵਜੂਦ ਵੀ ਠਾਠਾਂ ਮਾਰਦਾ ਇਕੱਠ ਆ ਗੱਲ ਸਾਬਤ ਕਰਦਾ ਵਾ ਕਿ ਜਿਹੜਾ ਆਉਣ ਵਾਲਾ ਸਮਾਂ ਵਾ, ਉਹ ਅਕਾਲੀ ਦਲ ਦਾ ਵਾ। ਤੇ ਲੋਕਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਜਿਹੜੇ 27 'ਚ ਸਰਕਾਰ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਬਣੂਗੀ। ਤੇ ਜਿਹੜਾ ਧਰਨਾ ਵਾ, ਜਦੋਂ ਤੱਕ ਆਹ ਸਕੀਮ ਨਹੀਂ ਖਾਰਜ ਕਰਦੇ, ਉਦੋਂ ਤੱਕ ਪੂਰੇ ਪੰਜਾਬ 'ਚ ਧਰਨੇ ਲਾਏ ਜਾਣੇ ਪਾਰਟੀ ਵੱਲੋਂ। ਤੁਸੀਂ ਦੇਖ ਲਓ, ਇੰਨਾ ਠਾਠਾਂ ਮਾਰਦਾ ਇਕੱਠ, ਇੰਨੀ ਬਾਰਿਸ਼ ਦੇ ਬਾਵਜੂਦ ਵੀ ਇੰਨਾ ਇਕੱਠ ਹੋਇਆ ਪਿਆ ਲੁਧਿਆਣੇ ਸ਼ਹਿਰ 'ਚ। ਇਹ ਗੱਲ ਪੂਰੀ ਸਾਬਤ ਆ ਕਿ ਲੋਕੀ ਆਮ ਆਦਮੀ ਪਾਰਟੀ ਤੋਂ ਤੰਗ ਹੋ ਚੁੱਕੇ ਆ।
ਮੇਰਾ ਨਾਮ ਹੈ ਜੀ ਅਨੀਸ਼ਪੁਰੀ ਨਿਸ਼ੂ, ਮੈਂ ਵਾਰਡ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਧਰਨਾ ਭਾਜੀ ਇਸ ਕਰਕੇ ਲਗਾ ਰਹੇ ਹਾਂ ਜੀ, ਜਿਹੜੀ ਲੈਂਡ ਪੂਲਿੰਗ ਸਕੀਮ ਆਮ ਆਦਮੀ ਪਾਰਟੀ ਨੇ ਚਲਾਈ ਹੈ, ਉਹਦੇ ਵਿਰੋਧ ਦੇ ਵਿੱਚ ਇਹ ਧਰਨਾ ਲਗਾਇਆ ਜਾ ਰਿਹਾ ਜੀ।
ਸਰ, ਜਿਹੜੀ ਬਾਰਿਸ਼ ਹੋ ਰਹੀ ਹੈ, ਭਾਰੀ ਬਰਸਾਤ ਦੇ ਬਾਅਦ ਜਿਹੜੇ ਇਕੱਠ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਕੱਠ, ਬਾਰਿਸ਼ ਆ ਜੇ, ਮੀਂਹ ਆ ਜੇ, ਹਨੇਰੀ ਜੋ ਮਰਜ਼ੀ ਆ ਜੇ, ਇਹ ਇਕੱਠ ਨੂੰ ਰੋਕ ਨਹੀਂ ਸਕਦੇ। ਇਹ ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਹੈ। ਸਾਰੇ ਜੁਝਾਰੂ ਸਾਡੇ ਬੰਦੇ ਸਭ ਅੱਗੇ ਹੋ ਕੇ ਲੱਗੇ ਹੋਏ ਆ। ਮੈਸੇਜ ਅਸੀਂ ਇਹੀ ਦੇਣਾ ਚਾਹਾਂਗੇ ਜੀ, ਆਪਦੀਆਂ ਜ਼ਮੀਨਾਂ ਤੁਸੀਂ ਸਰਕਾਰ ਨੂੰ ਨਾ ਦਿਓ, ਕਿਉਂਕਿ ਅੱਜ ਤੁਸੀਂ ਆਪਣੀਆਂ ਜ਼ਮੀਨਾਂ ਦੇ ਦੋਗੇ ਤੇ ਅੱਜ ਤੁਹਾਨੂੰ ਪੈਸੇ ਮਿਲ ਜੂਗੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਅੱਗੇ ਕੁਝ ਨਹੀਂ ਮਿਲਣਾ।